ਕੀ ਸੇਵਾ ਕਰਨ ਦਾ ਫਲ ਵੱਧਦਾ ਕਿ ਨਾਮ ਜਪਣ ਦਾ ਜੀ?
ਗੁਰੂ ਕੋਲ ਆ ਕੇ ਸੇਵਾ ਕਰਨੀ ਚਾਹੀਦੀ ਹੈ।
ਸਤ
ਨਿਤਨੇਮ ਆਪਣੇ ਘਰ ਕਰਨਾ ਚਾਹੀਦਾ। ਨਿਤਨੇਮ ਆਪਾਂ ਕਰਦੇ ਹਾਂ, ਨਾਮ ਜਪਦੇ ਹਾਂ ਗੁਰੂ ਨੂੰ ਮਿਲਣ ਵਾਸਤੇ।
ਜੀ ਮਹਾਰਾਜ।
ਜੇ ਆਪਾਂ ਗੁਰੂ ਕੋਲ ਆ ਕੇ ਫਿਰ ਨਿਤਨੇਮ ਦੀ ਲੋੜ ਨਹੀਂ।
ਜੀ ਮਹਾਰਾਜ।
ਜਿੱਦਾਂ ਮੈਂ ਇੱਕ ਐਗਜ਼ਾਮਪਲ ਦਿੰਦਾ, ਤੁਹਾਡੇ ਕੋਲ ਗੁਰੂ ਨਾਨਕ ਸਾਹਿਬ ਆ ਕੇ ਬਹਿ ਗਏ, ਕੋਈ ਕਹਿੰਦੇ ਮਹਾਰਾਜ ਤੁਸੀਂ ਬੈਠੋ, ਮੈਂ ਜਪਜੀ ਸਾਹਿਬ ਕਰਕੇ ਆਇਆ।
ਜੀ ਮਹਾਰਾਜ। ਜੀ ਮਹਾਰਾਜ। ਹਾਂਜੀ।
ਹਾਂ, ਉਹ ਕਹਿੰਦਾ ਵੀ ਜਪਜੀ ਸਾਹਿਬ ਤੂੰ ਕਾਹਦੇ ਵਾਸਤੇ ਕਰਦਾ? ਮੈਨੂੰ ਮਿਲਣ ਵਾਸਤੇ।
ਜੀ ਮਹਾਰਾਜ।
ਮੈਂ ਤਾਂ ਤੇਰੇ ਕੋਲ ਬੈਠਾ, ਜਪਜੀ ਸਾਹਿਬ ਦੀ ਕੀ ਲੋੜ?
ਸਤ ਜੀ।
ਜਦੋਂ ਗੁਰੂ ਆਪਣੇ ਘਰ ਆ ਗਿਆ
ਜੀ ਮਹਾਰਾਜ।
ਤਾਂ ਉਦੋਂ ਨਿਤਨੇਮ ਦੀ ਲੋੜ ਨਹੀਂ। ਜਾਂ ਆਪਾਂ ਗੁਰੂ ਦੇ ਕੋਲ ਆ ਗਏ ਤਾਂ ਆਪਾਂ ਨੂੰ ਇੱਥੇ ਨਿਤਨੇਮ ਕਰਨ ਦੀ ਲੋੜ ਨਹੀਂ, ਨਿਤਨੇਮ ਆਪਣੇ ਘਰ।
ਸਤ ਵਚਨ।
ਜਿਹੜੀ ਤੁਹਾਡੀ ਸੇਵਾ ਇਹੀ ਹੈ।
ਜੀ ਮਹਾਰਾਜ।
ਗੁਰੂ ਘਰ ਆ ਕੇ ਹਾਂ ਸਿਮਰਨ ਦਾ ਸਮਾਂ ਲੱਗਦਾ ਕਰੋ, ਪਰ ਪਹਿਲਾਂ ਸੇਵਾ, ਸੇਵਾ ਜ਼ਰੂਰੀ ਹੈ।
ਜੀ ਮਹਾਰਾਜ।
ਕਿਉਂ ਜੇ ਪ੍ਰਸ਼ਾਦੇ ਪਕਾਉਣ ਵਾਲਾ ਨਹੀਂ ਕੋਈ ਹੋਏਗਾ, ਵਰਤਾਉਣ ਵਾਲਾ ਨਹੀਂ ਹੋਏਗਾ, ਸੇਵਾ ਵਾਲਾ ਨਹੀਂ ਹੋਏਗਾ, ਫਿਰ ਆਪਾਂ ਫਿਰ ਉਹ ਸੰਗਤ ਦਾ ਹਿਸਾਬ ਚੱਲਦਾ ਨਹੀਂ ਨਾ।
ਜੀ ਮਹਾਰਾਜ।
ਹਾਂ, ਗੁਰੂ ਕੋਲ ਆ ਕੇ ਜਾਂ ਗੁਰੂ ਆਪਣੇ ਘਰ ਆਵੇ ਫਿਰ ਨਿਤਨੇਮ ਦੀ ਲੋੜ ਨਹੀਂ।
ਜੀ ਮਹਾਰਾਜ।
ਜੇ ਤੁਹਾਡੇ ਕੋਲ ਗੁਰੂ ਨੇ ਰਾਤ ਕੱਟੀ ਹੈ, ਤੁਸੀਂ ਗੁਰੂ ਕੋਲ ਬੈਠ ਕੇ ਸਤਸੰਗ ਕਰਦੇ ਪਏ ਹੋ, ਤੁਹਾਡੇ ਮਨ 'ਚ ਇਹ ਨਹੀਂ ਹੋਣਾ ਚਾਹੀਦਾ ਵੀ ਰਹਿਰਾਸ ਸਾਹਿਬ ਨਹੀਂ ਹੋਈ ਨਾ।
ਜੀ ਮਹਾਰਾਜ। ਹਾਂਜੀ। ਸਤ
ਉਹ ਸਮਝ ਲਓ ਜੇ ਗੁਰੂ ਆ ਗਏ ਤਾਂ ਹੋ ਗਈ।
Right.
ਹਾਂ,
ਸਤ ਵਚਨ।
ਦੂਜਾ, ਇੱਕ ਹਫ਼ਤੇ ਬਾਅਦ ਜਿਹੜੇ ਵੀ ਤੁਸੀਂ ਕਿਸੇ ਮਹਾਂਪੁਰਖ ਨਾਲ ਜੁੜੇ ਹੋ, ਉਹਦੇ ਸ- ਉਹਦੇ ਕੋਲ ਬੈਠੋ, ਜ਼ਰੂਰ ਸਾਹਮਣੇ ਬੈਠੋ।
ਸਤ ਵਚਨ।
ਤੁਹਾਡੀ ਗੱਲ ਹੋਵੇ ਨਾ ਹੋਵੇ, ਫਾਇਦਾ ਤੁਹਾਨੂੰ ਹੋਏਗਾ।
ਸਤ ਵਚਨ।
ਜਿਹੜਾ ਔਰਾ ਹੁੰਦਾ ਨਾ, ਪ੍ਰਕਾਸ਼ ਹੁੰਦਾ, ਉਹਦੇ ਵਿੱਚੋਂ ਬੜਾ ਕੁਝ ਮਿਲਦਾ।
ਸਤ ਵਚਨ।
ਹਾਂ, ਤੁਹਾਡਾ ਮਨ ਜੁੜਿਆ ਰਹੇਗਾ, ਹੋਰ ਕੁਝ ਨਹੀਂ ਹੁੰਦਾ, ਤੁਹਾਡਾ ਮਨ ਤਾਂ ਜੁੜਿਆ ਰਹੇਗਾ। ਨਹੀਂ ਤਾਂ ਇਹ ਮਨ ਇੱਕ ਏਦਾਂ ਦਾ ਨਾ, ਇਹ ਇਹਨੂੰ ਤੁਸੀਂ ਸਤਸੰਗ ਨਾ ਦਿਓ ਮਨ ਨੂੰ, ਇਹ ਉਲਝੇ ਉਲਝੇ, ਹਾਂ ਪੱਕਾ ਉਲਝੇਗਾ।
ਜੀ ਸਹੀ।
ਕਿਉਂ? ਸਮੇਂ ਦੀ ਚਾਲ ਹੀ ਏਦਾਂ ਦੀ ਚੱਲਦੀ ਪਈ ਹੈ ਕਲਯੁਗ ਦੀ। ਮੈਂ ਅਗਲਾ ਹਰ, ਹਰ ਬੰਦਾ ਇਹੀ ਹੈ ਕਹਿੰਦਾ, ਮਹਾਰਾਜ ਜਦੋਂ ਮੈਂ ਨਿਤਨੇਮ ਕਰਦਾ ਬੜੇ ਗੰਦੇ ਗੰਦੇ ਖਿਆਲ ਆਉਂਦੇ।
ਹਾਂਜੀ।
ਇਹੀ ਇਹੀ ਗੱਲਾਂ, ਮਹਾਰਾਜ ਜਦੋਂ ਮੈਂ ਨਾਮ ਜਪਦਾ ਬੜੇ ਗੰਦੇ ਗੰਦੇ ਖਿਆਲ ਆਉਂਦੇ।
ਬਿਲਕੁਲ।
ਇੱਧਰ ਮਨ ਕਲਯੁਗ ਨੇ ਲੱਗਣ ਹੀ ਨਹੀਂ ਦੇਣਾ।
ਹਾਂਜੀ। ਕਹਿੰਦੇ ਜਿਵੇਂ
ਇਹ ਡਰਦਾ ਕਿ ਤੂੰ ਹੈ ਗੁਰੂ ਨਾਨਕ ਸਾਹਿਬ ਤੋਂ।
ਜੀ ਮਹਾਰਾਜ।
ਹਾਂ, ਜਦੋਂ ਗੁਰੂ ਨਾਨਕ ਸਾਹਿਬ ਦਾ ਆਪਾਂ ਨਾਮ ਲੈਂਦੇ ਹਾਂ, ਇਹ ਪਿੱਛੇ ਹਟ ਜਾਂਦਾ, ਮਨ ਆਪੇ ਜੁੜ ਜਾਂਦਾ।
ਸਤ
ਸਤਸੰਗ ਜ਼ਰੂਰ ਕਰਨਾ ਚਾਹੀਦਾ।
ਜੀ ਮਹਾਰਾਜ।
ਹਾਂ, ਇੱਕ ਹਫ਼ਤੇ ਬਾਅਦ ਤਾਂ ਜ਼ਰੂਰ ਸਤਸੰਗ ਕਰੋ।
ਜਿੱਦਾਂ ਮਹਾਰਾਜ ਇੱਧਰ ਦੀਵਾਨ ਸਤਸੰਗ ਹੁੰਦਾ, ਉੱਧਰ ਲੰਗਰ ਸੇਵਾ ਕਰਦੇ ਆ, ਇਹਦਾ ਕੋਈ
ਨਹੀਂ ਸੁਣੋ, ਉਧਰ ਸੇਵਾ ਕਰੀ ਚੱਲੋ, ਆਪਣਾ ਧਿਆਨ ਉਧਰ ਰੱਖੋ, ਸਤਸੰਗ ਵੱਲ ਸੁਣੀ ਚੱਲੋ।
ਸਤ ਸਤ ਜੀ ਮਹਾਰਾਜ।
ਜੇ ਉਧਰ ਕੋਈ ਸਪੀਕਰ ਨਹੀਂ ਤਾਂ ਆਪਾਂ ਸਪੀਕਰ ਲਵਾ ਦਿੰਦੇ, ਬਾਕਸ ਲਵਾ ਦਿੰਦੇ, ਲਵਾ ਦਿੰਦੇ, ਕੋਈ ਗੱਲ ਨਹੀਂ।
ਹਾਂਜੀ ਮਹਾਰਾਜ ਚਾਹੀਦਾ ਚਾਹੀਦਾ।